ਇਹ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸਾਡਾ ਇਹ ਸਾਨੂੰ ਕਹਿੰਦੇ ਨੇ ਵੀ ਤੁਹਾਨੂੰ ਆਜ਼ਾਦੀ ਮਿਲੀ ਹੈ, ਉਹਦੇ ਰੋਸ ਵਜੋਂ ਵੀ ਸਾਨੂੰ ਕੋਈ ਆਜ਼ਾਦੀ ਨਹੀਂ। ਹਰ ਸਾਲ ਅਸੀਂ ਇਸ ਦੇ ਇਹ ਰੋਸ ਵਜੋਂ ਮਨਾਉਂਦੇ ਰਹਿੰਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਪ੍ਰਧਾਨ ਸਾਡੇ ਮੁੱਢ ਤੋਂ ਲੈ ਕੇ ਇਸ ਗੱਲ ਬਾਰੇ ਉਹ ਬੜੇ ਚਿੰਤਤ ਨੇ ਵੀ ਸਿੱਖਾਂ ਨੂੰ ਅੱਜ ਤੱਕ ਆਜ਼ਾਦੀ ਨਹੀਂ ਮਿਲੀ। ਕਿਉਂ? ਸਾਰੀ ਕੌਮ ਸਾਡੀ ਨੂੰ ਅਤੇ ਸਾਰੇ ਆਮ ਆਵਾਮ ਲੋਕਾਂ ਨੂੰ ਪਤਾ ਹੈ ਵੀ ਆਜ਼ਾਦੀ ਦਾ ਨਾਮ ਇਹ ਲੋਕ ਦੇ ਕੇ ਸਾਨੂੰ ਸਿੱਖਾਂ ਨੂੰ ਦੇਖੋ ਕਿੰਨੇ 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 ਚਿਰ ਤੋਂ ਬੰਦੀ ਸਿੰਘ ਸਾਡੇ ਬਣਾ ਕੇ ਅਤੇ ਅੱਜ ਤੱਕ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, 35-35 ਸਾਲ ਅੰਦਰ ਹੋ ਗਏ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਦੀ ਪਾਰਟੀ ਅਤੇ ਦਲ ਖਾਲਸਾ ਵਾਲੇ ਰਲ ਕੇ ਅਸੀਂ ਹਰ ਵਾਰੀ ਪਿੱਛੇ ਅੰਮ੍ਰਿਤਸਰ ਮਨਾਇਆ, ਹੁਣ ਵੀ ਮਨਾ ਰਹੇ ਹਾਂ ਉੱਥੇ ਰੋਸ ਮਾਰਚ। ਪਰ ਇੱਥੇ ਪਟਿਆਲਾ ਦੀ ਜਿੰਨੀ ਵੀ ਸਾਡੀ ਪਾਰਟੀ ਦੇ ਵਰਕਰ ਨੇ ਅਤੇ ਦਲ ਖਾਲਸਾ ਵਾਲੇ, ਉਹਨਾਂ ਸਾਰਿਆਂ ਨੇ ਇਹ ਰੋਸ ਪਿੱਛੇ ਵੀ ਕਰਦੇ ਅਸੀਂ ਆ ਰਹੇ ਹਾਂ। ਹਰ ਵਾਰੀ ਅਸੀਂ ਕਾਲੇ ਝੰਡੇ ਲਹਿਰਾਉਂਦੇ ਹਾਂ। 15 ਅਗਸਤ ਵਾਲੀ ਜਿਹੜੀ ਆਜ਼ਾਦੀ ਉਹਨੂੰ ਅਸੀਂ ਨਾ ਮੰਨਦੇ ਹਾਂ, ਨਾ ਉਹ ਸਾਨੂੰ ਮਿਲੀ ਹੈ। ਅਤੇ ਜਦੋਂ ਲਵਾਂਗੇ ਅਸੀਂ ਆਜ਼ਾਦੀ, ਉਸ ਤੋਂ ਬਾਅਦ ਅਸੀਂ ਆਪਦੀ ਮਨਾਵਾਂਗੇ। ਜਦੋਂ ਸਾਡਾ ਘਰ ਖਾਲਿਸਤਾਨ ਬਣ ਜਾਏਗਾ, ਉਦੋਂ ਅਸੀਂ ਆਜ਼ਾਦੀ ਨੂੰ ਪੂਰਾ ਮਾਣ ਸਕਦੇ ਹਾਂ, ਤਾਂ ਪਤਾ ਲੱਗੇਗਾ ਵੀ ਸਾਨੂੰ ਆਜ਼ਾਦੀ ਮਿਲੀ ਹੈ, ਜਦੋਂ ਸਿੱਖ ਪੂਰੀ ਦ੍ਰਿੜਤਾ ਨਾਲ ਆਪਦੀ ਹਰੇਕ ਗੱਲ ਨੂੰ ਮਨਾ ਸਕਣਗੇ। ਅਤੇ ਹੁਣ ਸਾਡੇ ਜਿਹੜੇ ਦੂਜੇ ਨੇ, ਜਿਹੜੇ ਸਿੱਖ ਆਮ ਆ ਦਿਖਾਉਂਦੇ ਆ, ਦਿੱਲੀ ਦੇ ਦੱਲੇ ਜਿਹੜੇ ਭੇਜਦੇ ਹਾਂ ਅਸੀਂ, ਉਹ ਦਿੱਲੀ ਜਾ ਕੇ ਉਹਨਾਂ ਦੀਆਂ ਗੱਲਾਂ ਕਰਦੇ ਨੇ। ਇੱਕੋ ਇੱਕ ਬੰਦਾ ਜਿਹੜਾ ਸਿਮਰਨਜੀਤ ਸਿੰਘ ਮਾਨ ਉੱਥੇ ਜਾ ਕੇ ਸਿੱਖਾਂ ਦੀ ਗੱਲ ਕਰਦਾ ਅਤੇ ਆਜ਼ਾਦੀ ਦੀ ਗੱਲ ਕਰਦਾ ਅਤੇ ਜੋ ਸਿੱਖਾਂ ਨਾਲ ਤਸ਼ੱਦਦ ਹੁੰਦਾ ਉਹਦੀ ਗੱਲ ਕਰਦਾ। ਇੱਕੋ ਹੀ ਇੱਕ ਸਾਡਾ ਲੀਡਰ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨੂੰ ਅਸੀਂ ਭੇਜਿਆ ਅਤੇ ਉਹਨੇ ਆਪਦੀਆਂ ਸਪੀਚਾਂ ਰਾਹੀਂ ਸਾਰਾ ਕੁਝ ਦੱਸਿਆ। UNO 'ਚ ਵੀ ਅਸੀਂ ਕੇਸ ਪਾਇਆ ਹੋਇਆ ਅਤੇ ਇਸ ਕਰਕੇ ਅਸੀਂ ਉਹ ਰੋਸ ਮੁਜ਼ਾਹਰਾ ਕਰ ਰਹੇ ਹਾਂ ਜੀ।
UNO ਦੇ ਵਿੱਚ ਕੇਸ ਪਾਇਆ, ਉਹਦੀ ਡਿਟੇਲ ਦੀ ਗੱਲ ਕਰੀਏ, ਕਿੰਨੀ ਕੁ ਇਸ ਟਾਈਮ ਕਿਸ ਜਗ੍ਹਾ ਤੇ ਪਹੁੰਚਿਆ ਵਾ, ਕੀ ਹਾਲਾਤ ਨੇ ਜੀ?
ਹਾਲਾਤ ਬਹੁਤ ਵਧੀਆ। UNO 'ਚ ਉਹ ਰੈਫਰੈਂਡਮ ਦੀ ਗੱਲ ਚੱਲ ਰਹੀ ਹੈ, ਸਾਡੇ ਉੱਧਰ ਹੋ ਵੀ ਰਹੇ ਨੇ ਅਤੇ ਖਾਲਿਸਤਾਨ ਦੀ ਗੱਲ ਕਰ ਰਹੇ ਹਾਂ ਵੀ ਸਾਨੂੰ ਆਜ਼ਾਦ ਸਾਡਾ ਇਸ ਭਾਰਤ ਤੋਂ ਸਾਡਾ ਖਹਿੜਾ ਛੁੱਟਣਾ ਚਾਹੀਦਾ, ਜਿੱਥੇ ਅਸੀਂ ਗੁਲਾਮ ਹਾਂ। ਇਸ ਲਈ ਸਾਡਾ ਪੂਰਾ ਸਾਥ ਦੇ ਰਹੇ ਨੇ ਬਾਹਰਲੇ ਸਿੱਖ ਕਿ ਤਾਂ ਦੇਣਾ ਹੀ ਦੇਣਾ, ਬਾਹਰਲੀ ਆਮ ਵੀ ਸਾਰੇ ਸਾਡਾ ਸਾਥ ਦੇ ਰਹੇ ਨੇ। ਇਸ ਲਈ ਸਾਡਾ ਜਲਦੀ ਹੀ ਖਾਲਿਸਤਾਨ ਬਣਨ ਦੇ ਜਾ ਰਿਹਾ ਅਤੇ ਬਣੇਗਾ।
ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਆਦੇਸ਼ ਆਇਆ ਜੋ ਕਿ ਸੋਸ਼ਲ ਮੀਡੀਆ ਤੇ ਇਹ ਚੱਲ ਰਿਹਾ ਕਿ ਕੇਂਦਰ ਸ਼ਾਸਿਤ ਜਿਹੜੇ ਪ੍ਰਦੇਸ਼ ਹੈਗੇ ਆ, ਬੰਦੀ ਸਿੰਘਾਂ ਨੂੰ ਛੱਡਿਆ ਜਾਵੇ, ਕੀ ਕਹਿੰਦੇ ਉਹਦੇ ਬਾਰੇ?
ਬਸ ਉਹ ਤਾਂ ਚਲੋ ਇਹਨਾਂ ਨੇ ਆਦੇਸ਼ ਤਾਂ ਕੀਤਾ। ਅੱਜ ਤੱਕ ਸੁਪਰੀਮ ਕੋਰਟ ਨੇ ਵੀ ਕੋਈ ਅੱਜ ਤੱਕ ਦੇਖ ਲਓ, ਪਤਾ ਨਹੀਂ ਜਦੋਂ ਛੱਡਣਗੇ ਉਦੋਂ ਦੇਖਾਂਗੇ ਕੀ ਕਰਦੇ ਨੇ, ਪਰ ਸਾਨੂੰ ਤਾਂ ਕੋਈ ਇਹਨਾਂ 'ਤੇ ਬਿਲਕੁਲ ਇੱਕ ਪੈਸੇ ਦਾ ਵੀ ਕੋਈ ਇਤਬਾਰ ਨਹੀਂ ਵੀ ਇਹ ਕੀ ਕਰਨਗੇ। ਸਾਡੇ ਵਾਸਤੇ ਅਲੱਗ ਕਾਨੂੰਨ ਨੇ, ਅਲੱਗ ਹਰ ਇੱਕ ਇਹ ਜਿਹੜਾ ਕਾਨੂੰਨ ਹੈ ਦੂਜਿਆਂ ਵਾਸਤੇ ਕਰਨਗੇ, ਮੈਨੂੰ ਨਹੀਂ ਲੱਗਦਾ ਵੀ ਸਾਡੇ ਸਿੱਖਾਂ ਵਾਸਤੇ ਵੀ ਕਰਨਾ।
ਸ਼ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਜਿਹੜੇ ਵਖਰੇਵੇਂ ਹੋ ਰਹੇ ਨੇ, ਲੱਗਦਾ ਨਹੀਂ ਅਕਾਲੀ ਦਲ ਦੇ, ਸੌਰੀ, ਅਕਾਲ ਤਖਤ ਸਾਹਿਬ ਦੀਆਂ ਜਿਹੜੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਨੇ ਕਿਤੇ?
ਇਹਨਾਂ ਨੇ ਤਾਂ ਅੱਜ ਕੱਲ੍ਹ ਕੰਮ ਹੀ ਇਹ ਕੀਤਾ ਜੀ, ਅਕਾਲ ਤਖਤ ਸਿੱਖ ਕੌਮ ਦੇ ਨਾਲ ਘਾਣ ਕੀਤਾ, ਉਹੀ ਕਰ ਰਹੇ ਨੇ, ਭਾਵੇਂ ਉਹ ਦੂਜੇ ਨੇ ਚਾਹੇ ਬੰਦੇ ਇਹ ਆਪਣੇ ਆਪ ਨੂੰ ਦਾਗੀ ਕਹਿਣ ਚਾਹੇ ਬਾਗੀ ਕਹਿਣ, ਇਹ ਸਾਰੇ ਉੱਥੇ ਹੀ ਨੇ। ਸਾਰਾ ਕੁਝ ਇਹਨਾਂ ਨੇ ਰਲ ਕੇ ਕੀਤਾ ਹੋਇਆ, ਜਿੰਨਾ ਬੇੜਾ ਗਰਕ ਇਹਨਾਂ ਨੇ ਕੀਤਾ ਸਾਡੀ ਸਿੱਖ ਕੌਮ ਦਾ। ਅਤੇ ਇਸ ਤਰ੍ਹਾਂ ਹੀ ਇਹ ਸਾਰੇ ਵਿੱਚੋਂ ਆਪੇ ਇਹਨਾਂ ਨੇ ਪ੍ਰਧਾਨ ਬਣਾਉਣੇ ਹੁੰਦੇ ਨੇ, ਆਪੇ ਹੀ ਅਕਾਲ ਤਖਤ ਦੇ ਜਥੇਦਾਰ ਬਣਾਉਂਦੇ ਨੇ, ਆਪੇ ਢਾਹ ਦਿੰਦੇ ਨੇ, ਜਿਵੇਂ ਇਹਨਾਂ ਨੇ ਕੀਤੀ ਹੈ। ਅਕਾਲ ਤਖਤ ਸਾਹਿਬ ਐਡਾ ਮਹਾਨ, ਉਹਦਾ ਰੁਤਬਾ ਐਡਾ ਮਹਾਨ, ਇਹਨਾਂ ਨੇ ਫੜ ਕੇ ਉਹਦਾ ਦੇਖੋ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਕਰਤਾ। ਇਸ ਲਈ ਇਹਨਾਂ ਦਾ ਵੀ ਇਹੀ ਹਾਲ ਹੋ ਰਿਹਾ ਅਤੇ ਇਹਨਾਂ ਦਾ ਹੋਣਾ ਵੀ ਹੈ। ਇਹ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਇੱਕ ਇਹੋ ਜਿਹਾ ਲੀਡਰ ਹੈ ਜਿਹੜਾ ਇਹ ਬੀੜਾ ਅੱਗੇ ਵੀ ਚੁੱਕਦੇ ਆਏ ਨੇ, ਅੱਗੇ ਵੀ ਉਹਨਾਂ ਨੇ ਆਪਦੇ ਨੁਮਾਇੰਦੇ ਖੜ੍ਹਾਉਂਦੇ ਆਏ ਨੇ। ਪਤਾ ਨਹੀਂ ਇਹਨਾਂ ਸਰਕਾਰਾਂ ਦਾ ਕੀ ਚੱਕਰ ਚਲਾ ਦਿੰਦੇ ਨੇ ਅਤੇ ਉਦੋਂ ਇਹ ਸਾਡੇ ਨੁਮਾਇੰਦੇ ਜਿੱਤਣ ਨਹੀਂ ਦਿੰਦੇ, ਕਿਉਂ ਇਹਨਾਂ ਕੋਲ ਹਰੇਕ ਚੀਜ਼ ਵਾਧੂ ਹੈ, ਪੈਸਾ, ਸ਼ਰਾਬ, ਇਹ ਇਹਨਾਂ ਇਲੈਕਸ਼ਨਾਂ 'ਚ ਵੀ ਦਾਰੂ ਤੱਕ, ਨਸ਼ੇ।